ਸਤਿ ਸ਼੍ਰੀ ਅਕਾਲ ਜੀ ਅੱਜ ਜਿਵੇਂ ਚੱਲੇ ਆ ਜੀ ਪ੍ਰੋਗਰਾਮ ਤੇ ਅੱਜ ਆਪਣਾ ਹੈਗਾ ਲਾਈਵ ਸ਼ੋ ਪਰ ਨਾਲਾ ਐਂਡ ਆਪਾਂ ਇਸ ਟਾਈਮ ਹੈਗੇ ਆ ਔਨ ਦਾ ਵੇ ਜਾ ਕੇ ਲਾਵਾਂਗੇ ਰੌਣਕਾਂ ਤੁਸੀਂ ਵੀ ਪਹੁੰਚ ਜਾਓ ਸਾਰੇ ਜਣੇ ਪਰ ਉਹ ਹੀ ਗੱਲਣਾ ਫਿਰ ਪੀਣਾ ਬੁਲਾਇਆ ਤਾਂ ਜਾਇ ਨਹੀਂ ਜਾਂਦਾ ਹਨਾ ਚੱਲ ਮੇਰੇ ਵੱਲੋਂ ਸਦਾ ਤੁਹਾਨੂੰ ਆਜੋ ਫਿਰ ਸਾਰੇ ਅੱਜ ਰੌਣਕਾਂ ਲਾਉਣੀ ਆ ਮਿਲ ਕੇ ਬਾਕੀ ਇਸ ਟਾਈਮ ਮੈਂ ਵੀ ਚਲੇ ਜਾਂਦੇ ਜਾਂਦੇ ਫਕੀਰ ਨੂੰ ਮਿਲ ਚਲਦੇ ਆ ਵੀ ਨਾਲੇ ਪੁੱਛ ਲੈਂਦੇ ਆ ਕਿਸੇ ਚੀਜ਼ ਦੀ ਕੋਈ ਜ਼ਰੂਰਤ ਤਾਂ ਨਹੀਂ ਹੈਗੀ ਵੀ ਜੇ ਜ਼ਰੂਰਤ ਹੋਈ ਤਾਂ ਦੇ ਦਾਂਗੇ ਲੈ ਵੀ ਹੁਣੇ ਰਾਜਾ ਫਕੀਰ ਦੀ ਕੁਟੀਆਂ 'ਚ ਚਲਾ ਗਿਆ ਫਕੀਰ ਇਹ ਕੁਟੀਆਂ ਦੇ ਓਲੇ ਧੁੱਪ ਸੇਕ ਰਿਆ ਸੀ ਨਾਲੇ ਪਿਆ ਸੀ ਰਾਜੇ ਨੇ ਜਾ ਕੇ ਹੁਣ ਉਹਨੂੰ ਕਿਹਾ ਵੀ ਫਕੀਰ ਜੀ ਪਹਿਲਾਂ ਤਾਂ ਸਤਿਕਾਰ ਫਲਾਈ ਤੇ ਫਿਰ ਕਹਿੰਦੇ ਫਕੀਰ ਜੀ ਵੀ ਕੋਈ ਕਿਸੇ ਚੀਜ਼ ਦੀ ਲੋੜ ਹੈਗੀ ਆ ਫਕੀਰ ਕਹਿੰਦਾ ਕਹਿੰਦਾ ਪਹਿਲਾਂ ਤਾਂ ਪਾਸੇ ਹੋ ਕੇ ਖੜ। ਰਾਜਾ ਕਹਿੰਦਾ ਕੀ ਹੋ ਗਿਆ ਜੀ? ਕਹਿੰਦੇ ਤੂੰ ਮੈਨੂੰ ਕੀ ਦੇਵੇਂਗਾ? ਜਿਹੜੀ ਮੈਨੂੰ ਮਾੜੀ-ਮੋਟੀ ਧੁੱਪ ਪਾਰੀ ਸੀ ਤੂੰ ਉਹ ਵੀ ਆ ਕੇ ਰੋਕ ਲਈ। ਮੜ ਜਾ ਸਾਈਡ ਨੂੰ ਹੋ ਕੇ ਖੜ। ਕਿਉਂਕਿ ਜਿੱਥੇ ਰਾਜਾ ਖੜਿਆ ਸੀ ਉੱਥੇ ਨੂੰ ਫਕੀਰ ਨੂੰ ਧੁੱਪ ਪਾਰੀ ਸੀ। ਰਾਜੇ ਨੇ ਚਲੋ ਫੇਰ ਕਿਹਾ। ਕਹਿੰਦਾ ਫਕੀਰ ਜੀ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਦੱਸ ਦੋ। ਫਕੀਰ ਕਹਿੰਦਾ ਕਹਿੰਦਾ ਪਹਿਲਾਂ ਮੈਨੂੰ ਇੱਕ ਗੱਲ ਦੱਸ ਮੈਂ ਤੈਨੂੰ ਰਾਜਾ ਕਹਿੰਦਾ ਜੀ ਦੇਖੋ ਜੇ ਮੈਂ ਯੁੱਧ ਜਿੱਤ ਕੇ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦਾ ਵੀ ਹੋਰ ਮੇਰਾ ਜਿਹੜਾ ਰਾਜ ਭਾਗ ਆ ਵਧੇ ਵੀ ਮੇਰਾ ਜਿਆਦਾ ਤੋਂ ਜਿਆਦਾ ਏਰੀਆ ਚ ਕਬਜ਼ਾ ਹੋਵੇ ਕਹੇ ਅੱਛਾ ਕਹਿੰਦੇ ਹੁਣ ਤੂੰ ਕਿੰਨਾ ਕੁ ਜਿੱਤਣਾ ਚਾਹੁੰਦਾ ਹੈ ਕਹਿੰਦੇ ਜੀ ਮੈਂ ਸਾਰੀ ਦੁਨੀਆ ਜਿੱਤਣਾ ਚਾਹੁੰਦਾ ਵੀ ਇੱਥੇ ਤੋਂ ਬਾਅਦ ਫਿਰ ਮੈਂ ਹੋਰ ਅੱਗੇ ਜਿੱਤਾਂਗਾ ਹੋਰ ਕਿ ਯੁੱਧ ਕਰਾਂਗਾ ਉਹ ਵੀ ਜਿੱਤਾਂਗਾ ਫਕੀਰ ਕਹਿੰਦਾ ਅੱਛਾ ਤੂੰ ਸਾਰੀ ਦੁਨੀਆ ਜਿੱਤਣਾ ਚਾਹੁੰਦਾ ਹੈ ਕਹਿੰਦੇ ਤੂੰ ਮੈਨੂੰ ਐਂ ਦੱਸ ਮੰਨ ਲੈ ਤੂੰ ਸਾਰੀ ਦੁਨੀਆ ਜਿੱਤ ਲਈ ਫਿਰ ਤੂੰ ਕੀ ਕਰੇਗਾ ਰਾਜਾ ਕਹਿੰਦਾ ਜੀ ਜਦੋਂ ਮੈਂ ਸਾਰੀ ਦੁਨੀਆ ਜਿੱਤ ਲਈ ਫਿਰ ਮੈਂ ਆਰਾਮ ਨਾਲ ਸੋਵਾਂਗਾ ਇਹ ਫਿਕਰ ਹੋ ਗਈ ਫਕੀਰ ਕਹਿੰਦਾ ਬਸ ਇੱਕ ਆਰਾਮ ਨਾਲ ਸੌਣ ਪਿੱਛੇ ਤੁਸੀਂ ਇੰਨਾ ਕੁਝ ਕਰ ਰਹੇ ਹੋ ਐਨੀ ਮਿਹਨਤ ਵੀ ਜਿਹੜਾ ਤੁਸੀਂ ਆਰਾਮ ਨਾਲ ਐਨੀ देर ਬਾਅਦ ਜਾ ਕੇ ਸੋਣਾ ਉਹ ਤਾਂ ਮੈਂ ਹੁਣੇ ਸੌ ਰਿਆ ਸੀ ਤੁਸੀਂ ਤਾਂ ਮੇਰੀ ਉਹ ਚੀਜ਼ ਵੀ ਖਰਾਬ ਕਰਤੀ ਆ ਕੇ ਤੁਸੀਂ ਮੈਨੂੰ ਵੀ ਨਹੀਂ ਆਰਾਮ ਨਾਲ ਸੌਣ ਦਿੱਤਾ ਪਰ ਫਕੀਰ ਕਹਿੰਦਾ ਕੀ ਰਾਜਨ ਸਾਹਿਬ ਤੁਸੀਂ ਤਾਂ ਆ ਕੇ ਮੇਰੀਆਂ ਦੋਨੋਂ ਚੀਜ਼ਾਂ ਖੋਲੀਆਂ ਪਈਆਂ ਪਹਿਲਾਂ ਤੁਸੀਂ ਮੇਰੀ ਧੁੱਪ ਖੋਲੀ ਫਿਰ ਤੁਸੀਂ ਮੇਰੀ ਨੀਂਦ ਖੋਲੀ ਵੀ ਤੁਸੀਂ ਜਾਓ ਜਿਹੜੀਆਂ ਮੈਨੂੰ ਕੁਦਰਤ ਚੀਜ਼ਾਂ ਦੇ ਰਹੀ ਐ ਤੁਸੀਂ ਤਾਂ ਵੀ ਤੋ ਵੀ ਖੋਈ ਜਾ ਰਹੇ ਹੋ ਤੁਸੀਂ ਮੈਨੂੰ ਕੀ ਦੇਣ ਚੁੱਕੇ ਹੋ ਤੁਸੀਂ ਇੱਥੋਂ ਬੰਦ ਰਾਜਾ ਬੜਾ ਸ਼ਰਮਿੰਦਾ ਹੁੰਦਾ ਤਾਂ ਤੁਮ ਚਲਾ ਜਾ ਮੈਨੂੰ ਪਤਾ ਤੁਹਾਨੂੰ ਇਹ ਗੱਲ ਵਧੀਆ ਲੱਗੀ ਹੋਊਗੀ ਹੈ ਵੀ ਗੱਲ ਘੈਂਟ ਐ ਇਹਨੂੰ ਸ਼ੇਅਰ ਕਰਿਓ ਹਨਾ ਤੇ ਹੁਣ ਮੈਂ ਚੱਲੀ ਆਂ ਘੰਟੇ ਤੱਕ ਮੇਰਾ ਸ਼ੋਅ ਸਮਾਗ ਹੈ ਰਸਤੇ 'ਚ ਹੈਗੀ ਆ ਤੇ ਇੱਕ ਹੋਰ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ ਮੈਂ ਖੈਰ ਸਾਰਿਆਂ ਨੂੰ ਪਤਾ ਹੀ ਆ ਸਾਰੇ ਸਿਆਣੇ ਨੇ ਅੱਜ ਕੱਲ੍ਹ ਚੱਲ ਰਿਹਾ ਕਣਕਾਂ ਦਾ ਸੀਜ਼ਨ ਸੋ ਕਣਕਾਂ ਦੇ ਸੀਜ਼ਨ ਦੇ ਵਿੱਚ ਤੁਹਾਨੂੰ ਪਤਾ ਹੈ ਥਾਂ ਥਾਂ ਤੇ ਬਹੁਤ ਨਿਊਜ਼ਾਂ ਆ ਰਹੀਆਂ ਨੇ ਅੱਗ ਲੱਗੀ ਕਿਸੇ ਦੇ ਕਿੰਨੇ ਕਿੱਲੇ ਸੜ ਗਏ ਕਿਸੇ ਦੇ ਕਿੰਨੇ ਕਿੱਲੇ ਸੜ ਗਏ ਸੋ ਇਹਦੇ ਲਈ ਤੁਸੀਂ ਬਿਲਕੁਲ ਅਲਰਟ ਰਹੋ ਸਾਰਿਆਂ ਨੂੰ ਮੇਰੀ ਬੇਨਤੀ ਆ ਤੇ ਜੇ ਕੋਈ ਤੁਹਾਨੂੰ ਉੱਥੇ ਆਪਣੀ ਕਣਕ ਦੇ ਨੇੜੇ ਬੀੜੀ ਸਿਗਰਟ ਪਿੰਦਾ ਫਸ ਜਾਂਦਾ ਤਾਂ ਉਹਨੂੰ ਚੰਗੀ ਤਰ੍ਹਾਂ ਸਮਝਾ ਦਿਆ ਕਰੋ ਬੀਏ ਕੰਮ ਨਾ ਕਰੇ ਹਨਾ ਤੇ ਸਾਰਿਆਂ ਨੂੰ ਬੇਨਤੀ ਆ ਜਿਹੜੇ ਕੋਈ ਮਤਲਬ ਹਾਂ ਕਰ ਸਕਦੇ ਹੋ ਕਰਕੇ ਰੱਖੋ ਕਿਉਂਕਿ ਆਪਾਂ ਕਿਸੇ ਤੇ ਡਿਪੈਂਡ ਨਾ ਕਰੀਏ ਐਨੇ ਨੂੰ ਜਦੋਂ ਆਪਾਂ ਚਲੋ ਕਹਿ ਦਿੰਦੇ ਆ ਵੀ ਫਾਇਰ ਬ੍ਰਿਗੇਡ ਨੂੰ ਫੋਨ ਕਰ ਦੋ ਆਂਦੇ ਨੇ ਜਦੋਂ ਐਨੇ ਨੂੰ ਆਪਣਾ ਕਾਫੀ ਨੁਕਸਾਨ ਵੀ ਹੋ ਜਾਂਦਾ ਸੋ ਇਸ ਕਰਕੇ ਜਿੰਨਾ ਕੋ ਹੋ ਸਕਦਾ ਸਾਨੂੰ ਆਪ ਵੀ ਕੰਟਰੋਲ ਕਰਨ ਲਈ ਨਾ ਕਦਮ ਚੁੱਕਣੇ ਚਾਹੀਦੇ ਨੇ 10 10 20 20 ਕਿਸਾਨ ਇਕੱਠੇ ਹੋ ਕੇ ਕੋਈ ਨਾ ਕੋਈ ਇਹੋ ਜਿਹਾ ਪ੍ਰਬੰਧ ਕਰਕੇ ਰੱਖੋ ਜਿਸ ਦਿਨ ਆ ਤੁਸੀਂ ਖੁਦ ਇਸ ਆਫਤ ਤੋਂ ਬਚ ਸਕੋ ਕਿਉਂਕਿ ਪਤਾ ਨਹੀਂ ਹੁੰਦਾ ਮਿੰਟ ਵਿੱਚ ਕਿਤੇ ਨਾ ਕਿਤੇ ਜਾ ਕੇ ਅੱਗ ਲੱਗ ਜਾਂਦੀ ਹੈ ਉਹਨੂੰ ਪਤਾ ਹਵਾ ਵੀ ਚੱਲ ਰਹੀ ਹੈ ਐਨਾ ਕੁ ਕਿਣਕਾ ਵੀ ਉੱਡ ਕੇ ਦੂਜੇ ਪਾਸੇ ਚਲਾ ਗਿਆ ਉੱਥੇ ਵੀ ਅੱਗ ਲੱਗ ਜਾਂਦੀ ਹੈ ਸੋ ਇਸੇ ਚੀਜ਼ ਲਈ ਕਾਫੀ ਲੱਟਰ ਹੋ ਜਦੋਂ ਤੱਕ ਆਪਣੀਆਂ ਫਸਲਾਂ ਖੇਤਾਂ 'ਚ ਨਹੀਂ ਜਦੋਂ ਤੱਕ ਘਰ ਦਾਣੇ ਨਹੀਂ ਆਉਂਦੇ ਆਪਣੇ ਬਾਕੀ ਰੱਬ ਵੀ ਕਈ ਦਿਨਾਂ ਤੋਂ ਆਹ ਕੀ ਕਹਿੰਦੇ ਆ ਕਦੇ ਨੇਰੀ ਲੈ ਆਉਂਦਾ ਕਦੇ ਨਹੀਂ ਆ ਜਾਂਦਾ ਚਲੋ ਹੁਣ ਰੱਬ ਦੇ ਅੱਗੇ ਤਾਂ ਪਾੜ ਨਹੀਂ ਸਕਦੇ ਹਨਾ ਆਪਾਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ ਵੀ ਰੱਬ ਜੀ ਹਲੇ ਥੋੜਾ ਦਿਨ ਫੇਰ ਜੋ ਸਾਰੇ ਵੀ ਆਪਣੇ ਸਾਰਾ ਅਨਾਜ ਬਚੇ ਆਪਣੇ ਘਰ ਆਵੇ ਹਰ ਇੱਕ ਦੇ ਘਰ ਚੁੱਲਾ ਚੱਬਦਾ ਹੋਵੇ ਹੈ ਜੀ ਤੇ ਹਰ ਇੱਕ ਨੂੰ ਖਾਣ ਨੂੰ ਮਿਲੇ ਉਸ ਕੇ ਵਾਸਤੇ ਆਪਣੇ ਚਵੱੱਚੇ ਭਰ ਕੇ ਰੱਖੋ ਜਿੰਨਾ ਕ ਪਾਣੀ ਕੋਈ ਖਾਲ ਭਰ ਲੋ ਜਿੱਥੇ ਤੱਕ ਭਰ ਸਕਦੀਆਂ ਤੇ ਇਧਰ ਆਪਣੇ ਕੋ ਹੋਰ ਵੀਰ ਜੀ ਨੇ ਜੇ ਆਪਣੇ ਵਿਚਾਰ ਦੇਣਾ ਚਾਹੋ ਵਸੇ ਇਹ ਤਾਂ ਮੂੰਹ ਬੰਦ ਕਰੀ ਬੈਠੇ ਨੇ ਤੇ ਮੈਨੂੰ ਪੁੱਛਣਾ ਲੈਣ ਇਹ ਗੱਡੀ ਚ ਲਾ ਰਹੇ ਆ ਇਹਨਾਂ ਨੇ ਆਪਨੇ ਬੁਲਾਣਾ ਯਾਨੀ ਬਾਪ ਢਕਾਣਾ ਕਿਤੇ ਆਪਣੀ ਕਿਤੇ ਹੋਰ ਲੈ ਜਾਣਾ ਇਹਨਾਂ ਨਾਲ ਵੱਚ ਗੱਲ ਕਰਾਂਗੇ ਡਰਾਈਵਿੰਗ ਰੋਲ ਵੀ ਆਪਾਂ ਨੇ ਥੋੜੀ ਜਿਹੀ ਆਪਣੇ ਹਾਂ ਕਿਉਂਕਿ ਇਹ ਡਰਾਈਵਿੰਗ ਕਰ ਰਹੇ ਨੇ ਡਰਾਈਵਿੰਗ ਕਰਦੇ ਤੁਹਾਨੂੰ ਪਤਾ ਐ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਹਨਾ ਗੱਡੀ ਦੇ ਸੌਂਚੀ ਜਾ ਜਾਂਦੀ ਹੈ ਮੜਾ ਜੇ ਧਿਆਨ ਪਾਸੇ ਹੋਇਆ ਤੇ ਬੰਦਾ ਪਾਸੇ ਹੋ ਜਾਂਦਾ ਸੋ ਆਪਣੀ ਇਹ ਗੱਲ ਤਾਂ ਕਰਨੀ ਨਹੀਂ ਹੈਗੀ ਆਪਾਂ ਨੇ ਉਹਨੂੰ ਡਿਸਟਰਬ ਨਹੀਂ ਕਰਦੇ ਜਿਹੜੀ ਭਕਾਈ ਆਪਾਂ ਆਪ ਵੀ ਮਾਰ ਲੈਂਦੇ ਆਂ ਹੋਰ ਕੀ ਕਰੀਏ ਸੱਤੇ ਤੂੰ ਵੀ ਕੋਈ ਗੱਲਬਾਤ ਸੁਣਾ ਦੇ ਬਸ ਗੱਲਬਾਤ ਦਾ ਮੈਨੂੰ ਕੋਈ ਟੋਕ ਐਨੇ ਤਾਂ ਟੌਪਿਕ ਨੇ ਤੇਰੇ ਕੋਲ ਸੁਣਾ ਦੇ ਕੋਈ ਗੱਲਬਾਤ ਜੇ ਟੌਪਿਕ ਆ ਫਿਰ ਇੱਕ ਸਟੋਰੀ ਸੁਣਾਦਾ ਸਟੋਰੀ ਸੁਣਾਦਾ ਸਟੋਰੀ ਹਾਂ ਹਾਂ ਸੁਣਾ ਦੇ ਸੁਣਾ ਦੇ ਅੱਛਾ ਲੈ ਫਿਰ ਜੀਵੀਦਾਰਾਂ ਦੀਆਂ ਗੱਲਾਂ ਆਉਂਦੀਆਂ ਆਪਾਂ ਜੀਵੀਦਾਰਾਂ ਦੀ ਸੁਣਾਦੇ ਹਾਂ ਸੁਣਾ ਦੇ ਕਹਿੰਦਾ ਵੀ ਇੱਕ ਜੀਵੀਦਾਰ ਬੜੀ ਮੁਸ਼ਕਲ ਨਾਲ ਆਪਣਾ ਗੁਜ਼ਾਰਾ ਜਾਂ ਕਰਦਾ ਸੀਗਾ ਅੱਛਾ ਹਾਂ ਮੈਂ ਵੀ ਕਿਧੋਂ ਪੜੀ ਆ ਇਹ ਕਹਾਣੀ ਹਾਂ ਤੇ ਉਹ ਉਸ ਨੂੰ ਇੱਕ ਬੰਦੇ ਨੇ ਕਿਹਾ ਫਲਾਣੀ ਥਾਂ ਤੇ ਨਾਲ ਜਾ ਕੇ ਕਾ ਵੀ ਵਧੀਆ ਜ਼ਮੀਨ ਆ ਉਪਜਾਊ ਜ਼ਮੀਨ ਆ ਇੱਥੇ ਤੈਨੂੰ ਬਹੁਤ ਇੱਕ ਸਿਸਟਮ ਦੇ ਨਾਲ ਸਸਤੀ ਜ਼ਮੀਨ ਮਿਲ ਜੇਗੀ ਅੱਛਾ ਜੇ ਤੂੰ ਮੇਰੀ ਗੱਲ ਮੰਨੇ ਤੂੰ ਮਾਲਾ ਮਾਲ ਹੋ ਜਾਏਗਾ ਬਿਜ਼ਨਸਮੈਨ ਬਣ ਜਾਏਗਾ ਬਟਾ ਸਾਹੂਕਾਰ ਬਣ ਜਾਏਗਾ ਉਹ ਕਹਿੰਦਾ ਚੱਲ ਠੀਕ ਆ ਸਲਾਹ ਕਰਕੇ ਜੀ ਉਸ ਦਲਾਲ ਦੇ ਨਾਲ ਤੁਰ ਪਿਆ ਉਹ ਤੀ ਜਿਹੜੀ ਜਗ੍ਹਾ ਉੱਥੇ ਤੇ ਜੇ ਮਤਲਬ ਇੱਕ ਅਸੂਰ ਹੈਗਾ ਚਾਪ ਉਸੇ ਚਗਾ ਦਾ ਇੱਕ ਸੂਲ ਸੀਗਾ ਵੀ ਜਿਹੜਾ ਬੰਦਾ ਜ਼ਮੀਨ ਲਵੇਗਾ ਉਹ ਇਸ ਥਾਂ ਤੋਂ ਤੁਰਨਾ ਸ਼ੁਰੂ ਕਰੇਗਾ ਤੇ ਜਿੱਥੇ ਤੱਕ ਉਹ ਤੁਰ ਕੇ ਵਾਪਸ ਆ ਜਾਗਾ ਸ਼ਾਮ ਤੱਕ ਉਹਨੀ ਜ਼ਮੀਨ ਉਸ ਬੰਦੇ ਦੀ ਹੋ ਜਾਏਗੀ ਅੱਛਾ ਵੀ ਜਿੱਥੇ ਜ਼ਮੀਨ ਦਾ ਸੌਦਾ ਹੋਣਾ ਸੀ ਵੀ ਉੱਥੇ ਤੋਂ ਲੈ ਕੇ ਜਿੰਨੀ ਜ਼ਮੀਨ ਦੇ ਆਲੇ ਦੁਆਲੇ ਘੁੰਮ ਸਕਦਾ ਉਹਨੀ ਜ਼ਮੀਨ ਨੂੰ ਸ਼ਾਮ ਤੱਕ ਮਿਲੂਗੀ ਕਿਹੜਾ ਬਣਾ ਲੈ ਉਸ ਜ਼ਮੀਨ ਦੇ ਦੁਆਲੇ ਸ਼ਾਮਦਾਕ ਵੀ ਜਿੰਨੀ ਤੱਕ ਕਵਰ ਕਰਤੀ ਉੰਨੀ ਜ਼ਮੀਨ ਲੈ ਸਕਦਾ ਉਹ ਠੀਕ ਹੈ ਉਨਾ ਤੱਕ ਤੇਰਾ ਹੋ ਗਿਆ ਠੀਕ ਹੈ ਵੀ ਬਾਕੀ ਜੇ ਤੂੰ ਨਾ ਪਹੁੰਚ ਸਕਿਆ ਫਿਰ ਤੈਨੂੰ ਕੁਝ ਨਹੀਂ ਮਿਲਦਾ ਠੀਕ ਹੈ ਫਿਰ ਤੇਰਾ ਜਿਹੜਾ ਲਾਇਆ ਹੋਇਆ ਪੈਸਾ ਉਹਦੇ ਵਿੱਚ ਇਨਵੈਸਟ ਕੀਤਾ ਉਹ ਵੀ ਖਤਮ ਹੈ ਲੈ ਵੀ ਗੱਲ ਧਿਆਨ ਨਾਲ ਸੁਣਿਓ ਗੱਲ ਬਹੁਤ ਵਧੀਆ ਹੈ ਹਾਂ ਬਈ ਦੱਸ ਅਗੇ ਵੀ ਐਨਾ ਐਨਾ ਪੈਸਾ ਤੈਨੂੰ ਇਨਵੈਸਟ ਕਰਨਾ ਜਿੱਥੇ ਤੱਕ ਜਾਏਗਾ ਇੱਕ ਕਿਸਮ ਦਾ ਉਹ ਐਂਟਰੀ ਪਾਸ ਹੋ ਗਿਆ ਸਮਝ ਲੈ ਕੁਝ ਨਹੀਂ ਲਾ ਲੋ ਹਾਂ ਹਾਂ ਉਨਾ ਤੱਕ ਤੈਨੂੰ ਮਿਲ ਜੇਗਾ ਉਹ ਠੀਕ ਹੈ ਉਹ ਕਹਿੰਦਾ ਠੀਕ ਆ ਜੀ ਚਲੋ ਜੀ ਸੂਰਜ ਡੁੱਬਣ ਦੇ ਪਹਿਲਾਂ ਪਹਿਲਾਂ ਵਾਪਸ ਆਣਾ ਸੀਗਾ ਅੱਛਾ ਉਹ ਤੁਰ ਪਿਆ ਸਵੇਰੇ ਆਪਣਾ ਰੋਟੀ ਪਾਣੀ ਵੰਡ ਕੇ ਨਾਲ ਤੁਰ ਹੀ ਗਿਆ ਤੁਰ ਹੀ ਗਿਆ ਤੁਰ ਹੀ ਗਿਆ ਜਿਉ ਜੋ ਅੱਗੇ ਜਾਈ ਜਾਵੇ ਅੱਗੇ ਹੋਰ ਪਜਾਉ ਜ਼ਮੀਨ ਦੇਗੀ ਜਦੋਂ ਉਹਨੂੰ ਦੇਖੀ ਉਹ ਕਹਿੰਦਾ ਵੀ ਹੋਰ ਅੱਗੇ ਚੱਲਾਂ ਇਹ ਪਜਾਉ ਜ਼ਮੀਨ ਕੰਮ ਆਦੀ ਆ ਹੋਰ ਅੱਗੇ ਗਿਆ ਉਸ ਤੋਂ ਵੀ ਵਧੀਆ ਟੱਕ ਆ ਗਿਆ ਅੱਛਾ ਉਹ ਹੋਰ ਤੁਰ ਹੀ ਗਿਆ ਤੁਰ ਹੀ ਗਿਆ ਉਹਦਾ ਦੁਪਹਿਰ ਹੋ ਗਈ ਫਿਰ ਅੱਗੇ ਜਾਦ ਕਹਿੰਦੇ ਆ ਵੀ ਲਾਲਚਾ ਜਿਹੜਾ ਇਹ ਮੁੱਕਦਾ ਨਹੀਂ ਹੈਗਾ ਲਾਲਚ ਬੁਰੀ ਬਲਾ ਹੈ ਹਾਂ ਉਹ ਦੁਪਹਿਰ ਹੋ ਗਈ ਉਸ ਨੂੰ ਮਤਲਬ ਕਿ ਉਸ ਨੇ ਵਾਪਸ ਵੀ ਜਾਣਾ ਸੀਗਾ ਪਰ ਲਾਲਚ ਘਰ ਬੈਠ ਗਿਆ ਕਹਿੰਦਾ ਹੋਰ ਅੱਗੇ ਥੋੜਾ ਜਿਹਾ ਅੱਪ ਜਾਉ ਜ਼ਮੀਨ ਥੋੜਾ ਹੋਰ ਘੇਰਾ ਮਾਰ ਲਾਂ ਵੀ ਜ਼ਿਆਦਾ ਟੱਕ ਬਣ ਜਾਏਗਾ ਵੀ ਜਾਂਦੇ ਹੋਏ ਤਾਂ ਭੱਜ ਕੇ ਲੰਘ ਜੂ ਹਾਂ ਵੀ ਜਾਂਦੇ ਹੋਏ ਤਾਂ ਦੌੜ ਕੇ ਜਾਣਾ ਭੱਜ ਜਾਣਾ ਹਾਂ ਤੇੱਕੇ ਜਾਨ ਦੇ ਚੱਕਰ ਚ ਉਹਨੇ ਦੇਖਿਆ ਵੀ ਰੋਟੀ ਬਣ ਰਹੀ ਹੈ ਮੇਰੇ ਨਾਲ ਪਾਣੀ ਵੀ ਆ ਵੀ ਇਹ ਇਹਨਾਂ ਦਾ ਵੀ ਕਾਫੀ ਕਾਜ ਨੇ ਆ ਉਨੇ ਰੋਟੀ ਪਾਣੀ ਵੀ ਉੱਤੇ ਰੱਖਦਾ ਕਹਿੰਦਾ ਇਹ ਵਾਜਨ ਘਟੂਗਾ ਮੈਂ ਹੋਰ ਹੌਲਾ ਹੌਲਾ ਭੱਜੂਗਾ ਤੇ ਤੇ ਹੋਰ ਅੱਗੇ ਚਲਾ ਗਿਆ ਜੀ ਜਦੋਂ ਹੋ ਗਈ ਸ਼ਾਮ ਆ ਉਹ ਦੇਖੇ ਵੀ ਹੁਣ ਯਾਰ ਵਾਪਸ ਨਹੀਂ ਮੁੜਨਾ ਵੀ ਸੋਰਸ ਡੁੱਬਣ ਦੇ ਪਹਿਲਾਂ ਪਹੁੰਚਣਾ ਉੱਥੋਂ ਜੂੰ ਦੌੜਿਆ ਜੀ ਜੂੰ ਦੌੜਿਆ ਹਾਫ ਗਿਆ ਪਹਿਲਾਂ ਤਾਂ ਤੁਰ ਕੇ ਜਾ ਰਿਹਾ ਸੀਗਾ ਹੌਲੇ ਹੌਲੇ ਹੁਣ ਜਦੋਂ ਦੌੜਿਆ ਹਾਫ ਗਿਆ ਅੱਗੋਂ ਖਾਲੀ ਪੇਟ ਰੋਟੀ ਵੱਲ ਨਿਗਾਹ ਗਈ ਰੋਟੀ ਵੀ ਇਹ ਹੈਗੀ ਉਹਦੇ ਕੋਲ ਨਾ ਪਾਣੀ ਹਾਬ ਦਾ ਹਾਬ ਦਾ ਦੌੜ ਦਾ ਡਿੱਗ ਦਾ ਢੈਂ ਦਾ ਜਦੋਂ ਉਹ ਨੇੜੇ ਜੀ ਪਹੁੰਚਿਆ ਆਪਣੀ ਮੰਜ਼ਲ ਤੇ ਵਾ ਉੱਥੇ ਜਾ ਕੇ ਉਹ ਡਿੱਗ ਪਿਆ ਡਿੱਗਣ ਦੀ ਧੀਰ ਸੀਗੀ ਉਹਦਾ ਮਤਲਬ ਕਿ ਜੰਮ ਨਿਕਲ ਗਿਆ ਦਾਬ ਨਿਕਲ ਗਿਆ ਯਾਰ ਹੋ ਗਿਆ ਹੋ ਗਿਆ ਨਾ ਉਸ ਨੂੰ ਮਤਲਬ ਕਿ ਜ਼ਮੀਨ ਮਿਲੀ ਨਾ ਕੋਈ ਆਰਾਮ ਦਾ ਨਾਮ ਰਿਹਾ ਮਤਲਬ ਕਿ ਦੋਵੇਂ ਪਾਸੇ ਤੇ ਉਹ ਐਵੇਂ ਗਿਆ ਪਰ ਗੱਲ ਹੈ ਵੀ ਜਿਹੜਾ ਲਾਲਚ ਆ ਨਾ ਉਹ ਬੰਦੇ ਨੂੰ ਨਾ ਤਾਂ ਕੁਝ ਖਾਣ ਦਿੰਦਾ ਨਾ ਪੀਣ ਦਿੰਦਾ ਬਸ ਕਮਾਈ ਜਾਂਦਾ ਬੰਦਾ ਕਮਾਈ ਜਾਂਦਾ ਉਹ ਕਮਾਈ ਵੀ ਕੋਈ ਦੂਸਰਾ ਖਾ ਜਾਂਦਾ ਜਦੋਂ ਖਾਣ ਦੀ ਵਾਰੀ ਆਉਂਦੀ ਆ ਉਦੋਂ ਬੰਦਾ ਡੈੱਡ ਹੋ ਜਾਂਦਾ ਹਾਂ ਜੀ ਹਾਂ ਹੁਣ ਆਪਣੀ ਗੱਲ ਹੈ ਦੁਨੀਆ ਦੇ ਵੀ ਇਹੀ ਆ ਕਮਾਈ ਜਾਂਦੇ ਆ ਕਮਾਈ ਜਾਂਦੇ ਆ ਕਮਾਈ ਜਾਂਦੇ ਆ ਕੁਝ ਬੰਦੇ ਸਾਰੇ ਨਹੀਂ ਮੈਂ ਗੱਲ ਕਰ ਰਿਹਾ ਇੰਨੇ ਕ ਕਮਾ ਕਮਾ ਲੰਦੇ ਆ ਇੰਨੇ ਕ ਜ਼ਿਆਦਾ ਬਿਜ਼ੀ ਹੁੰਨੇ ਆ ਉਹ ਕਹਿੰਦੇ ਵੀ ਮੈਂ ਪਹਿਲਾਂ ਪੈਸਾ ਕਮਾ ਲਾ ਫਿਰ ਆਣ ਬੈਠ ਕੇ ਖਾਵਾਂ ਮੈਂ ਆਰਾਮ ਤੇ ਹੂੰ ਜਦੋਂ ਬੈਠ ਕੇ ਖਾਣ ਦੀ ਵਾਰੀ ਆਉਂਦੀ ਆ ਐ ਨਹੀਂ ਪਤਾ ਕਿ ਕਿਸੇ ਨੂੰ ਕੋਈ ਅਟੈਕ ਹੋ ਗਿਆ ਕਿਸੇ ਨੂੰ ਕੋਈ ਸ਼ੂਗਰ ਦੀ ਬਿਮਾਰੀ ਹੋ ਗਈ ਕਿਸੇ ਨੂੰ ਕੁਝ ਹੋ ਗਿਆ ਉਹ ਬੰਦਾ ਤੇ ਜ਼ਿੰਦਗੀ ਮਾਣ ਨਹੀਂ ਸਕਦਾ ਸੋ ਇਹ ਗੱਲਾਂ ਵੀ ਨਾਲ-ਨਾਲ ਜ਼ਿੰਦਗੀ ਮਾਣੀ ਜਾਂਦੀ ਆ ਜਿਹੜੀ ਜਿਹੜਾ ਸਮਾਂ ਹੀ ਲੰਘ ਗਿਆ ਹੋਰ ਕਦੋਂ ਮਿਲੇਗਾ ਤੁਹਾਨੂੰ ਸਮਾਂ ਗੁਜ਼ਾਰਨ ਵਾਸਤੇ ਸਹੀ ਗੱਲ ਆ ਸਮਾਂ ਤਾਂ ਹੀ ਮਿਲਿਆ ਹੋਇਆ ਸੋ ਇਹ ਭਲੇਖਾ ਨਹੀਂ ਬੰਦੇ ਨੂੰ ਰੱਖਣਾ ਚਾਹੀਦਾ ਆਮਦਨ ਦੇ ਹਿਸਾਬ ਨਾਲ ਆਪਣਾ ਗੁਜ਼ਾਰੇ ਰੱਖੋ ਖਾਸੇ ਕੰਟਰੋਲ ਕਰਕੇ ਰੱਖੋ ਤੇ ਆਪਣੇ ਵਾਸਤੇ ਥੋੜਾ ਜਿਹਾ ਟਾਈਮ ਕੱਢੋ ਖਸੋ ਖੇਡੋ ਖਾਓ ਮੈਨਾਂ ਵੀ ਸੱਤੇ ਨੇ ਗੱਲ ਬਹੁਤ ਸੋਹਣੀ ਸੁਣਾਈ ਆ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ ਮੈਨੂੰ ਪਤਾ ਸਮਝ ਆ ਗਈ ਹੋਏਗੀ ਸਹੀ ਗੱਲ ਹੈ ਅੱਜ ਕੱਲ ਹਰ ਬੰਦਾ ਪਜੋ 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 ਦੌੜ ਲੱਗੀ ਹੋਈ ਆ ਹਰ ਕੋਈ ਚਾਹੁੰਦਾ ਮੈਂ ਸਾਰੀ ਦੁਨੀਆ ਦਾ ਪੈਸਾ ਇਕੱਠਾ ਕਰ ਲਾਂ ਉਹਦੇ ਹਿੱਸੇ ਦਾ ਵੀ ਚੱਕ ਲਾਂ ਉਹਦਾ ਵੀ ਕਰ ਲਾਂ ਉਹਦਾ ਵੀ ਕਰ ਲਾਂ ਪਰ ਉਸ ਪੈਸੇ ਦੇ ਚੱਕਰ 'ਚ ਨਾ ਐਨਾ ਹਫਿਆਂ ਫਿਰਦਾ ਬੰਦਾ ਨਾ ਤਾਂ ਚੰਨ ਜਿਹਾ ਤਰ੍ਹਾਂ ਕਦੇ ਆਰਾਮ ਕਰਦਾ ਹੈਣਾ ਮੈਂ ਚਾਜੋ ਤੇਰਾ ਕੋਈ ਰੋਟੀ ਖਾਂਦਾ ਹੁਣ ਬਹੁਤਿਆਂ ਨੂੰ ਨਹੀਂ ਕਹਿੰਦੀ ਕਈ ਵਾਰੀ ਸਾਨੂੰ ਐਦਾਂ ਹੀ ਹੁੰਦਾ ਅਸੀਂ ਵੀ ਸ਼ੂਟ ਤੇ ਇੰਨੇ ਬਿਜ਼ੀ ਹੁੰਦੇ ਆਂ ਸੀ ਕਹਿੰਦੇ ਚੱਲ ਰੋਟੀ ਸ਼ਾਮ ਨੂੰ ਇਕੱਠੀ ਖਾ ਲਾਂਗੇ ਪਰ ਗਲਤ ਗੱਲ ਆ ਸਾਡੇ ਵਾਸਤੇ ਹੈ ਸੋ ਸਾਰੇ ਇਸ ਗੱਲ ਦਾ ਧਿਆਨ ਰੱਖਿਆ ਕਰੋ ਸਾਨੂੰ ਕੰਮ ਦਾ ਲਾਲਚ ਹੋ ਜਾਂਦਾ ਕਈ ਵਰੀ ਵੀ ਫਟਾਫਟੇ ਕੰਮ ਕਰ ਲਈਏ ਨਾ ਬਾਅਦ ਚ ਰੰਗ ਨਾਲ ਬੈਠ ਕੇ ਰੋਟੀ ਖਾਵਾਂਗੇ ਕਿਉਂਕਿ ਰੋਟੀ ਦਾ ਜਿਹੜਾ ਹੈਗਾ ਕੋਈ ਟਾਈਮ ਹੁੰਦਾ ਜਦੋਂ ਕਹਿੰਦੇ ਇੱਕ ਵਾਰੀ ਭੁੱਖ ਮਰ ਜਾਂਦੀ ਆ ਫਿਰ ਰੋਟੀ ਸਵਾਦ ਨਹੀਂ ਲੱਗਦੀ ਹੈਨਾ ਦੇ ਜਿੰਨਾ ਕੰਦਾ ਕਮਾਉਂਦਾ ਹੈ ਉਹਦੇ ਵਿੱਚੋਂ ਆਪਣਾ ਥੋੜਾ ਬੋਤਾ ਸੇਵ ਕਰਕੇ ਬਾਕੀ ਆਪਣਾ ਥੋੜਾ ਬੋਤਾ ਨੂੰ ਘੁੰਮਣਾ ਫਿਰਨਾ ਵੀ ਚਾਹੀਦਾ ਖਾਣਾ ਪੀਣਾ ਵੀ ਚਾਹੀਦਾ ਹਨਾ ਬਾਕੀ ਪੈਸਾ ਤਾਂ ਉਹ ਹੈ ਜਿਹੜਾ ਖਰਚਿਆ ਜਾਵੇ ਹਾਂ ਜਿਹੜਾ ਪੈਸਾ ਨਹੀਂ ਖਰਚਿਆ ਜਾਂਦਾ ਉਹ ਤਾਂ ਕਾगज ਹੈ ਸਮਝੋ ਉਹਦੇ ਕਿਸੇ ਕੰਮ ਦਾ ਹੀ ਨਹੀਂ ਹੈਗਾ ਆਪਣੇ ਹੁਣ ਆਪਾਂ ਪੀੜੀ ਦਾ ਪੀੜੀ ਸੰਭੀ ਜਾਂਦੇ ਆ ਪਹਿਲਾਂ ਆਪਾਂ ਸੰਭ ਲਿਆ ਫਿਰ ਆਪਣੇ ਬੱਚੇ ਹੀ ਕੰਮ ਕਰਨ ਲੱਗ ਗਏ ਸਾਂਭਣ ਵਾਸਤੇ ਹੀ ਜਿਵੇਂ ਪਤਾ ਖਜ਼ਾਨਚੀ ਹੁੰਦਾ ਅੱਗੇ ਨੂੰ ਬਣਾ ਨਹੀਂ ਕਰਨਾ ਨਹੀਂ ਅੱਗੇ ਨੂੰ ਬੱਚੇ ਸਾਂਭ ਲੈਣੇ ਉਸ ਤੋਂ ਬਾਅਦ ਪੁੱਤੇ ਸਾਂਭ ਲੈਂਦੇ ਆ ਇਸ ਤਰ੍ਹਾਂ ਹੀ ਇਹ ਪੀੜੀ ਦਰ ਪੀੜੀ ਕੰਮ ਚੱਲਦਾ ਰਹਿੰਦਾ ਹਾਂ ਇਹਨੂੰ ਬਾਹਲਾ ਸੰਭਣ ਦੀ ਲੋੜ ਨਹੀਂ ਐਨਾ ਕ ਸਾਂਭ ਲੋ ਮਤਲਬ ਠੀਕ ਆ ਮਤਲਬ ਸੰਭੋ ਮੈਂ ਨਹੀਂ ਕਹਿੰਦੀ ਹੈਗੀ ਫालतू ਦੇ ਕੰਮਾਂ ਤੇ ਲਾ ਦਿਓ ਮੇਰਾ ਕਹਿਣ ਦਾ ਉਹ ਮਤਲਬ ਨਹੀਂ ਕੀਤਾ ਤੁਸੀਂ ਕਹੋ ਮੈਡਮ ਗਲਤ ਸਲਾਹ ਦਿੰਦੀ ਆ ਮੇਰੇ ਕਹਿਣ ਦਾ ਮਤਲਬ ਹੈ ਕਿ ਸੰਭੋ ਪਰ ਐਨਾ ਵੀ ਨਹੀਂ ਕਿ ਆਪਣੀਆਂ ਜ਼ਰੂਰਤਾਂ ਵੀ ਖਤਮ ਕਰ ਲੋ ਆਪਦੀਆਂ ਜ਼ਰੂਰਤਾਂ ਪੂਰੀਆਂ ਕਰੋ ਜਿਹੜੀ ਜਿਹੇ ਚਾਹੀਦੀਆਂ ਲੋ ਫਿਰ ਉਸ ਤੋਂ ਬਾਅਦ ਜਿਹੜਾ ਬਚਦਾ ਹਾਂ ਜੀ ਹਾਂ ਤੇ ਲੋਜੀ ਗੱਲਾਂ ਬਾਤਾਂ ਹੋ ਗਈਆਂ ਬਹੁਤ ਆਪਾਂ ਇਸ ਟਾਈਮ ਪਹੁੰਚ ਚੁੱਕੇ ਹਾਂ ਅੱਧੇ ਘੜੇ ਵਿੱਚ ਪਹੁੰਚ ਗਈਆਂ ਮੈਂ ਆ ਬਸ ਨੇੜੇ ਇੱਥੇ ਜਿੰਨੀਆਂ ਕਣਕਾਂ ਨੇ ਇਹ ਤਕਰੀਬਨ ਵੱਡੀਆਂ ਹੋਈਆਂ ਨੇ ਮੇਰੇ ਸਾਹਮਣੇ ਜਿਹੜੀਆਂ ਮੈਂ ਦੇਖ ਰਹੀਆਂ ਇੱਧਰ ਆ ਚਰੀ ਖੜੀ ਆ ਤੇ ਅੱਜ ਮੀਂਹ ਦਾ ਹੈਗਾ ਜਿਹੜਾ ਮੌਸਮ ਹੈਗਾ ਸਟਾਰਟ ਕਰਾਂ ਉਧਰੋਂ ਰੱਬ ਸਟਾਰਟ ਹੋ ਜਾਵੇ ਮੀਂਹ ਆ ਜਾਵੇ ਵੈਸੇ ਇੱਕ ਹੋਰ ਦੱਸਦੀ ਆਂ ਅੱਜ ਮੈਂ ਜਿੱਥੇ ਚੱਲੀ ਆ ਨਾ ਐਸ ਥਾਂ ਮੈਂ ਜਿੰਨੇ ਪ੍ਰੋਗਰਾਮ ਕੀਤੇ ਨਹੀਂ ਤਕਰੀਬਨ ਕਈ ਵਾਰੀ ਮੇਰੇ ਨਾਲ ਇੱਕ ਅਦਾ ਹੀ ਪ੍ਰੋਗਰਾਮ ਹੋਇਆ ਹੋਇਆਗਾ ਜਦੋਂ ਮੀਂਹ ਨਾ ਪਿਆ ਹੋਵੇ ਨਹੀਂ ਜਦੋਂ ਵੀ ਮੈਂ ਇੱਥੇ ਪ੍ਰੋਗਰਾਮ ਕਰਨ ਜਾਂਦੀ ਆ ਆਲਵੇਸ ਮੀ ਆਨ ਦਾ ਹੀ ਹੁੰਦਾ ਮੇਰਾ ਪ੍ਰੋਗਰਾਮ ਰੋਕਦਾ ਹੀ ਰੋਕਦਾ ਹੈ ਬਹੁਤ ਵਾਰੀ ਹੋਇਆ ਮੇਰੇ ਨਾਲ ਪਰ ਅੱਜ ਦੇਖਦੇ ਆਂ ਅੱਜ ਕੀ ਹੁੰਦਾ ਹੈ ਹੈਨਾ ਹਾਂ ਹਾਂ ਚਲੋ ਜੀ ਬਾਕੀ ਫੇਰ ਕਰਦੇ ਆਂ ਆਪਾਂ ਗੱਲ ਹੈਨਾ ਹਾਂਜੀ ਹਾਂ